ਸ਼ਲੋਕ। ਦੇਨਹਾਰ ਪ੍ਰਭ ਛੋਡਿ ਕੇ ਲਾਗੈ ਆਨ ਸੁਆਇ। ਨਾਨਕ ਕਹੂ ਨ ਸੀਝਈ ਬਿਨ ਨਾਵੈ ਪਤ ਜਾਇ। ਦੇਣ ਵਾਲੇ ਪ੍ਰਭੂ ਦੀ ਬੰਦਗੀ ਨੂੰ ਛੱਡ ਕੇ ਮਨੁੱਖ ਹੋਰ ਮਨੋਰਥਾਂ ਵਿੱਚ ਲੱਗਾ ਹੋਇਆ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਹ ਕਿਤੇ ਕਾਮਯਾਬ ਨਹੀਂ ਹੁੰਦਾ। ਪ੍ਰਭੂ ਦੇ ਨਾਮ ਤੋਂ ਬਿਨਾਂ ਉਹ ਆਦਰ ਸਤਿਕਾਰ ਗੁਆ ਦਿੰਦਾ ਹੈ। ਅਸ਼ਟਪਦੀ ਪੰਜਵੀਂ। ਦਸ ਵਸਤੁ ਲੇ ਪਾਛੈ ਪਾਵੈ, ਏਕ ਵਸਤ ਕਾਰਣ ਵਿਖੋਟ ਗਵਾਵੈ। ਏਕ ਭੀ ਨ ਦੇ ਦਸ ਭੀ ਹਰ ਲੇ, ਤਉ ਮੂੜਾ ਕਉ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਜਾ ਕੇ ਮਨ ਲਾਗਾ ਪ੍ਰਭ ਮੀਠਾ, ਸਰਬ ਸੁਖ ਤਾਹੂ ਮਨ ਬੂਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਮਨੁੱਖ ਪਰਮਾਤਮਾ ਦੀ ਬਖਸ਼ਿਸ਼ ਕੀਤੀਆਂ ਹੋਈਆਂ ਦਸ ਚੀਜ਼ਾਂ ਲੈ ਕੇ ਸੰਭਾਲ ਲੈਂਦਾ ਹੈ, ਪਰ ਇੱਕ ਚੀਜ਼ ਨਾ ਮਿਲਣ ਕਰਕੇ ਆਪਣਾ ਇਤਬਾਰ ਗਵਾ ਲੈਂਦਾ ਹੈ। ਮਿਲੀਆਂ ਦਸ ਚੀਜ਼ਾਂ ਬਦਲੇ ਸ਼ੁਕਰ ਨਹੀਂ ਕਰਦਾ, ਜਿਹੜੀ ਨਹੀਂ ਮਿਲੀ ਉਸ ਦਾ ਸ਼ਿਕਵਾ ਕਰਦਾ ਹੈ। ਜੇ ਪਰਮਾਤਮਾ ਇੱਕ ਚੀਜ਼ ਨਾ ਦੇਵੇ ਅਤੇ ਪਹਿਲੀਆਂ ਦਿੱਤੀਆਂ ਹੋਈਆਂ ਦਸ ਵੀ ਖੋਹ ਲਵੇ, ਤਦ ਦੱਸੋ ਇਹ ਮੂਰਖ ਭਲਾ ਕੀ ਕਰ ਸਕਦਾ ਹੈ? ਜਿਸ ਮਾਲਕ ਦੇ ਨਾਲ ਪੇਸ਼ ਨਹੀਂ ਜਾ ਸਕਦੀ, ਉਸ ਨੂੰ ਹਰ ਰੋਜ਼ ਨਮਸਕਾਰ ਹੀ ਕਰਨੀ ਚਾਹੀਦੀ ਹੈ। ਜਿਸ ਦੇ ਮਨ ਨੂੰ ਪ੍ਰਭੂ ਮਿੱਠਾ ਜਾਂ ਚੰਗਾ ਲੱਗਦਾ ਹੈ, ਸਾਰੇ ਸੁੱਖ ਉਸ ਦੇ ਮਨ ਵਿੱਚ ਵਸ ਜਾਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਮਨੁੱਖ ਤੋਂ ਪਰਮਾਤਮਾ ਨੇ ਆਪਣਾ ਹੁਕਮ ਮਨਵਾਇਆ ਹੈ, ਉਸ ਨੇ ਸਾਰੇ ਪਦਾਰਥ ਹਾਸਲ ਕਰ ਲਏ ਹਨ। ਅਗਣਤ ਸਾਹ ਆਪਣੀ ਦੇ ਰਾਸ, ਖਾਤ ਪੀਤ ਬਰਤੈ ਅਨੰਦ ਉਲਾਸ। ਆਪਣੀ ਅਮਾਨ ਕਛ ਬਾਹਰ ਸਾ ਲੇ, ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬੌਰ ਉਸ ਕਾ ਵਿਸ਼ਵਾਸ ਨ ਹੋਵੈ। ਜਿਸ ਕੀ ਬਸਤ ਤਿਸ ਆਗੇ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਮਾਲਕ ਆਪਣੀਆਂ ਅਣਗਿਣਤ ਦਾਤਾਂ ਦੀ ਪੂੰਜੀ ਮਨੁੱਖ ਨੂੰ ਦਿੰਦਾ ਹੈ, ਜਿਸ ਨੂੰ ਇਹ ਖਾਂਦਾ ਪੀਂਦਾ ਅਤੇ ਵਰਤਦਾ ਹੋਇਆ ਆਨੰਦ ਤੇ ਖੁਸ਼ੀਆਂ ਮਾਣਦਾ ਹੈ। ਜੇ ਆਪਣੀ ਦਿੱਤੀ ਹੋਈ ਅਮਾਨਤ ਵਿੱਚੋਂ ਦਾਤਾ ਕੁਝ ਵਾਪਸ ਲੈ ਲਵੇ ਤਾਂ ਫਿਰ ਅਗਿਆਨੀ ਮਨੁੱਖ ਮਨ ਵਿੱਚ ਗੁੱਸਾ ਕਰਦਾ ਹੈ।
ਇਸ ਤਰ੍ਹਾਂ ਇਹ ਆਪਣਾ ਭਰੋਸਾ ਆਪ ਹੀ ਗਵਾ ਲੈਂਦਾ ਹੈ ਤੇ ਪ੍ਰਭੂ ਨੂੰ ਮੁੜ ਉਸ 'ਤੇ ਵਿਸ਼ਵਾਸ ਨਹੀਂ ਹੁੰਦਾ। ਜਿਸ ਦੀ ਚੀਜ਼ ਜਾਂ ਧਨ, ਵਸਤੂ ਆਦਿਕ ਹੋਵੇ, ਜੇ ਉਹ ਮੰਗੇ ਤਾਂ ਖੁਸ਼ੀ ਨਾਲ ਉਸ ਦੇ ਅੱਗੇ ਰੱਖ ਦੇਣੀ ਚਾਹੀਦੀ ਹੈ। ਪ੍ਰਭੂ ਦੀ ਆਗਿਆ ਨੂੰ ਖੁਸ਼ੀ-ਖੁਸ਼ੀ ਮੰਨਣਾ ਚਾਹੀਦਾ ਹੈ। ਇਸ ਤਰ੍ਹਾਂ ਉਹ ਪ੍ਰਸੰਨ ਹੋ ਕੇ ਚਾਰ ਗੁਣਾ ਵਧੇਰੇ ਪਦਾਰਥ ਦੇ ਕੇ ਨਿਹਾਲ ਕਰ ਦਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਹ ਮਾਲਕ ਸਦਾ ਦਇਆ ਕਰਨ ਵਾਲਾ ਹੈ। ਅਨਿਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਨ ਅਨੇਤ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਜੋ ਦੀਸੈ ਸੋ ਚਾਲਣਹਾਰ, ਲਪਟ ਰਿਓ ਤੈ ਅੰਧ ਅੰਧਾਰ। ਬਟਾਊ ਸਿਉ ਜੋ ਲਾਵੈ ਨੇਹ, ਤਾ ਕੋ ਹੱਥ ਨ ਆਵੈ ਕੇਹ। ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਇਹ ਮੰਨ ਲੈਣਾ ਚਾਹੀਦਾ ਹੈ ਕਿ ਅਨੇਕਾਂ ਕਿਸਮ ਦੇ ਸੰਸਾਰੀ ਚੀਜ਼ਾਂ ਦੇ ਪਿਆਰ ਛੇਤੀ ਹੀ ਨਾਸ਼ ਹੋਣ ਵਾਲੇ ਹਨ। ਦਰੱਖਤ ਦੀ ਛਾਂ ਦੇ ਨਾਲ ਪ੍ਰੇਮ ਲਾਉਣ ਵਾਲਾ ਮਨੁੱਖ ਛਾਂ ਦੇ ਮੁੱਕਣ 'ਤੇ ਮਨ ਵਿੱਚ ਵਿਅਰਥ ਹੀ ਅਫ਼ਸੋਸ ਕਰਦਾ ਹੈ। ਇਹ ਜੋ ਕੁਝ ਦਿਸ ਰਿਹਾ ਹੈ, ਉਹ ਸਾਰਾ ਸਮਾਪਤ ਹੋਣ ਵਾਲਾ ਹੈ, ਪਰ ਇਹ ਅੰਨ੍ਹਾ ਬੰਦਾ ਉਸੇ ਨਾਲ ਚਿੰਬੜ ਰਿਹਾ ਹੈ। ਜੋ ਮੁਸਾਫ਼ਰ ਨਾਲ ਪ੍ਰੀਤ ਜੋੜਦਾ ਹੈ, ਉਸ ਦੇ ਹੱਥ ਵਿੱਚ ਕੁਝ ਨਹੀਂ ਆਉਂਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਹੇ ਮਨ, ਪਰਮਾਤਮਾ ਦੇ ਨਾਮ ਦੀ ਪ੍ਰੀਤ ਸੁੱਖ ਦੇਣ ਵਾਲੀ ਹੈ, ਪਰ ਇਹ ਪ੍ਰੀਤ ਉਹ ਆਪ ਹੀ ਕਿਰਪਾ ਕਰਕੇ ਜੀਵ ਨੂੰ ਲਾ ਦਿੰਦਾ ਹੈ। ਮਿਥਿਆ ਤਨ ਧਨ ਕੁਟੁੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਮਿਥਿਆ ਰਥ ਹਸਤੀ ਅਸੁ ਬਸਤਰਾ, ਮਿਥਿਆ ਰੰਗ ਸੰਗ ਮਾਇਆ ਭੇਖ ਹਸਤਾ। ਮਿਥਿਆ ਤ੍ਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਇਹ ਸਰੀਰ, ਧਨ ਅਤੇ ਸਾਰਾ ਪਰਿਵਾਰ ਝੂਠੇ ਨਾਸਵੰਤ ਹਨ। ਅਹੰਕਾਰ, ਮੈਂ ਮੇਰੀ ਅਤੇ ਮਾਇਆ ਆਦਿਕ ਵੀ ਝੂਠੇ ਹਨ।
ਰਾਜ, ਜੁਆਨੀ, ਧਨ ਅਤੇ ਮਾਲ ਵੀ ਨਾਸ਼ਵੰਤ ਹਨ। ਕਾਮ ਅਤੇ ਭਿਆਨਕ ਕ੍ਰੋਧ ਵੀ ਨਾਸ਼ਵੰਤ ਹਨ। ਰਥ, ਹਾਥੀ, ਘੋੜੇ ਅਤੇ ਵਸਤਰ ਵੀ ਨਾਸ਼ਵੰਤ ਹਨ। ਮਾਇਆ ਦੇ ਰੰਗ ਵੇਖ ਕੇ ਖੁਸ਼ੀਆਂ ਨਾਲ ਹੱਸਣਾ ਵੀ ਝੂਠਾ ਹੈ। ਦੂਜਿਆਂ ਨਾਲ ਧੋਖਾ ਕਰਨਾ, ਮੋਹ, ਹੰਕਾਰ ਅਤੇ ਆਪਣੇ ਉੱਪਰ ਫ਼ਖ਼ਰ ਕਰਨਾ ਵੀ ਝੂਠੇ ਹਨ। ਪਰਮਾਤਮਾ ਦੀ ਭਗਤੀ ਅਤੇ ਨੇਕ ਬੰਦਿਆਂ ਦੀ ਸੰਗਤ ਸਦਾ ਰਹਿਣ ਵਾਲੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪਰਮਾਤਮਾ ਦੇ ਚਰਨਾਂ ਨੂੰ ਬਾਰ-ਬਾਰ ਜਪਣ ਵਾਲਾ ਅਸਲ ਤੌਰ 'ਤੇ ਜਿਉਂਦਾ ਹੈ। ਮਿਥਿਆ ਸ਼ਰਵਣ ਪਰ ਨਿੰਦਾ ਸੁਣੈ, ਮਿਥਿਆ ਹਸਤ ਪਰ ਦਰਬ ਕਉ ਹਿਰੈ। ਮਿਥਿਆ ਨੇਤਰ ਪੇਖਤ ਪਰ ਤ੍ਰਿਆ ਰੂਪਾਦ, ਮਿਥਿਆ ਰਸਨਾ ਭੋਜਨ ਅੰਨ ਸੁਆਦ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲੁਭਾਵੈ। ਮਿਥਿਆ ਤਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਬਿਕਾਰਾ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰਿ ਹਰਿ ਨਾਮ ਲਏ। ਉਹ ਕੰਨ ਵਿਅਰਥ ਹਨ ਜੋ ਪਰਾਈ ਨਿੰਦਾ ਸੁਣਦੇ ਹਨ ਅਤੇ ਉਹ ਹੱਥ ਵੀ ਵਿਅਰਥ ਹਨ ਜੋ ਪਰਾਏ ਧਨ ਨੂੰ ਚੁਰਾਉਂਦੇ ਹਨ। ਉਹ ਅੱਖਾਂ ਵਿਅਰਥ ਹਨ ਜੋ ਪਰਾਈ ਇਸਤਰੀ ਦੇ ਰੂਪ ਅਤੇ ਖੂਬਸੂਰਤੀ ਨੂੰ ਵੇਖਦੀਆਂ ਹਨ। ਉਹ ਜੀਭ ਨਿਕੰਮੀ ਹੈ ਜੋ ਖਾਣ-ਪੀਣ ਆਦਿਕ ਦੇ ਹੋਰ ਸੁਆਦਾਂ ਵਿੱਚ ਲੱਗੀ ਹੋਈ ਹੈ। ਉਹ ਪੈਰ ਵਿਅਰਥ ਹਨ ਜੋ ਦੂਸਰੇ ਦਾ ਬੁਰਾ ਕਰਨ ਵਾਸਤੇ ਦੌੜਦੇ ਹਨ। ਉਹ ਮਨ ਬੇਕਾਰ ਹੈ ਜੋ ਪਰਾਏ ਧਨ ਦੇ ਲੋਭ ਵਿੱਚ ਲੁਭਾਇਮਾਨ ਹੁੰਦਾ ਹੈ। ਉਹ ਸਰੀਰ ਵਿਅਰਥ ਹੈ ਜੋ ਕਿਸੇ ਦਾ ਭਲਾ ਨਹੀਂ ਕਰਦਾ। ਉਹ ਨੱਕ ਵਿਅਰਥ ਹੈ ਜੋ ਵਿਕਾਰਾਂ ਦੀ ਵਾਸ਼ਨਾ ਲੈਂਦਾ ਹੈ। ਬੁਰਾ ਭਲਾ ਸਮਝਣ ਤੋਂ ਬਿਨਾਂ ਸਾਰੇ ਅੰਗ ਨਿਸ਼ਫਲ ਹੀ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਹ ਸਰੀਰ ਸਫਲਾ ਹੈ ਜੋ ਪਰਮਾਤਮਾ ਦਾ ਨਾਮ ਜਪਦਾ ਹੈ। ਬਿਰਥੀ ਸਾਕਤ ਕੀ ਆਰਜਾ, ਸਾਚਜ ਬਿਨਾ ਕੈ ਹੋਵਤ ਸੂਚਾ। ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾ ਕੇ ਦੁਰਗੰਧ। ਬਿਨ ਸਿਮਰਨ ਦਿਨ ਰੈਣ ਬ੍ਰਿਥਾ ਬਿਆਹੈ, ਮੇਘ ਬਿਨਾ ਜਿਉ ਖੇਤੀ ਜਾਇ। ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ, ਜਿਉ ਕਿਰਪਨ ਕੇ ਨਿਰਾਰਥ ਦਾਮ। ਧੰਨ ਧੰਨ ਤੇ ਜਨ ਜੇ ਘਟ ਬਸਿਓ ਹਰਿ ਨਾਉ, ਨਾਨਕ ਤਾ ਕੇ ਬਲ ਬਲ ਜਾਉ। ਜੋ ਪ੍ਰਭੂ ਨੂੰ ਨਹੀਂ ਮੰਨਦਾ, ਉਸ ਦੀ ਜ਼ਿੰਦਗੀ ਵਿਅਰਥ ਹੈ। ਸੱਚ ਤੋਂ ਬਿਨਾਂ ਭਲਾ ਉਹ ਕਿਸ ਤਰ੍ਹਾਂ ਸੁੱਚਾ ਹੋ ਸਕਦਾ ਹੈ? ਪ੍ਰਭੂ ਦੇ ਨਾਮ ਤੋਂ ਬਿਨਾਂ ਅੰਨ੍ਹਾ ਸਰੀਰ ਵਿਅਰਥ ਹੈ ਤੇ ਇਸ ਦੇ ਮੂੰਹ ਵਿੱਚੋਂ ਨਿੰਦਾ ਦੀ ਬਦਬੂ ਆਉਂਦੀ ਹੈ। ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਇਸ ਦੇ ਦਿਨ ਰਾਤ ਵਿਅਰਥ ਹੀ ਬੀਤ ਜਾਂਦੇ ਹਨ। ਜਿਵੇਂ ਮੀਂਹ ਤੋਂ ਬਿਨਾਂ ਖੇਤੀ ਬੇਕਾਰ ਹੋ ਜਾਂਦੀ ਹੈ, ਪਰਮਾਤਮਾ ਦੇ ਭਜਨ ਤੋਂ ਬਿਨਾਂ ਸਾਰੇ ਕੰਮ ਤਿਵੇਂ ਹੀ ਬੇਕਾਰ ਹਨ, ਜਿਸ ਤਰ੍ਹਾਂ ਕੰਜੂਸ ਬੰਦੇ ਦੀ ਦੌਲਤ ਕਿਸੇ ਕੰਮ ਨਹੀਂ ਆਉਂਦੀ। ਉਹ ਮਨੁੱਖ ਸ਼ਲਾਘਾ ਦੇ ਹੱਕਦਾਰ ਹਨ, ਜਿਨ੍ਹਾਂ ਦੇ ਦਿਲ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਮੈਂ ਅਜਿਹੇ ਮਨੁੱਖਾਂ ਤੋਂ ਸਦਕੇ ਕੁਰਬਾਨ ਜਾਂਦਾ ਹਾਂ। ਰਹਤ ਅਵਰ ਕਛ ਅਵਰ ਕਮਾਵਤ, ਮਾਨਈ ਪ੍ਰੀਤ ਮੁਖ ਗਣ ਲਾਵਤ। ਜਾਣਨਹਾਰ ਪ੍ਰਭੂ ਪਰਬੀਨ, ਬਾਹਰ ਪੇਖ ਨ ਕਾਹੂ ਭੀਨ। ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੇ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਣੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਰਹਿਣੀ ਕੁਝ ਹੋਰ ਹੈ, ਬਾਹਰੀ ਤੌਰ 'ਤੇ ਧਾਰਮਿਕ ਹੈ ਅਤੇ ਕਮਾਉਂਦਾ ਕੁਝ ਹੋਰ ਹੈ। ਲੋਕਾਂ ਨਾਲ ਧੋਖੇ ਕਰਦਾ ਹੈ, ਮਨ ਵਿੱਚ ਤਾਂ ਪ੍ਰੇਮ ਨਹੀਂ, ਪਰ ਮੂੰਹੋਂ ਸ਼ੇਖੀਆਂ ਮਾਰਦਾ ਹੈ। ਉਹ ਦਿਲ ਦੀਆਂ ਜਾਣਨ ਵਾਲਾ ਪ੍ਰਭੂ ਬੜਾ ਸਮਝਦਾਰ ਹੈ। ਕਿਸੇ ਬਾਹਰੀ ਧਾਰਮਿਕ ਦਿਖਾਵੇ ਨਾਲ ਉਹ ਪ੍ਰਸੰਨ ਨਹੀਂ ਹੁੰਦਾ, ਜੋ ਲੋਕਾਂ ਨੂੰ ਤਾਂ ਉਪਦੇਸ਼ ਦਿੰਦਾ ਹੈ, ਪਰ ਆਪ ਉਸ ਉੱਤੇ ਅਮਲ ਨਹੀਂ ਕਰਦਾ। ਉਹ ਆਉਂਦਾ ਜਾਂਦਾ, ਜੰਮਦਾ ਮਰਦਾ ਰਹਿੰਦਾ ਹੈ। ਜਿਸ ਦੇ ਅੰਦਰ ਨਿਰੰਕਾਰ ਵਸਦਾ ਹੈ, ਉਸ ਦੀ ਸਿੱਖਿਆ ਨਾਲ ਸਾਰਾ ਸੰਸਾਰ ਤਰ ਜਾਂਦਾ ਹੈ। ਗੁਰੂ ਨਾਨਕ ਸਾਹਿਬ ਅਰਜ਼ੋਈ ਕਰਦੇ ਹਨ, ਹੇ ਪ੍ਰਭੂ, ਜੋ ਤੈਨੂੰ ਚੰਗੇ ਲੱਗੇ ਹਨ, ਸਿਰਫ਼ ਉਹਨਾਂ ਨੇ ਹੀ ਤੈਨੂੰ ਸਮਝਿਆ ਹੈ। ਅਜਿਹੇ ਬੰਦਿਆਂ ਦੇ ਮੈਂ ਪੈਰੀਂ ਪੈਂਦਾ ਹਾਂ। ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ, ਆਪਣਾ ਕੀਆ ਆਪੇਈ ਮਾਨੈ। ਆਪੇ ਆਪ ਆਪ ਕਰਤ ਨਿਬੇਰਾ, ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ।
ਉਪਾਉ ਸਿਆਣਪ ਸਗਲ ਤੇ ਰਹਿਤ, ਸਭ ਕਛ ਜਾਣੈ ਆਤਮ ਕੀ ਰਹਿਤ। ਜਿਸ ਭਾਵੈ ਤਿਸ ਲਏ ਲੜ ਲਾਇ, ਥਾਨ ਥਨੰਤਰ ਰਹਿਆ ਸਮਾਇ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਉਸ ਪਾਰਬ੍ਰਹਮ ਦੇ ਅੱਗੇ ਬੇਨਤੀ ਕਰੋ ਜੋ ਸਭ ਜਾਣਦਾ ਹੈ। ਆਪਣੇ ਪੈਦਾ ਕੀਤੇ ਹੋਏ ਜੀਵ ਨੂੰ ਉਹ ਆਪ ਹੀ ਮਾਣ ਬਖਸ਼ਦਾ ਹੈ। ਉਹ ਆਪ ਹੀ ਸਾਰੇ ਫੈਸਲੇ ਕਰਦਾ ਹੈ। ਕਿਸੇ ਨੂੰ ਉਹ ਆਪਣਾ ਆਪ ਦੂਰ ਜਤਲਾਉਂਦਾ ਹੈ ਅਤੇ ਕਿਸੇ ਨੂੰ ਨੇੜੇ ਸਮਝਾ ਦਿੰਦਾ ਹੈ। ਉਹ ਸਾਰੇ ਹੀਲਿਆਂ ਅਤੇ ਸਿਆਣਪਾਂ ਤੋਂ ਵੱਖ ਹੈ। ਉਹ ਮਨ ਦੀ ਭਲੀ-ਬੁਰੀ ਅਵਸਥਾ ਨੂੰ ਸਭ ਜਾਣਦਾ ਹੈ। ਜਿਸ ਨੂੰ ਪਸੰਦ ਕਰਦਾ ਹੈ, ਉਸ ਨੂੰ ਆਪਣੇ ਲੜ ਨਾਲ ਲਾ ਲੈਂਦਾ ਹੈ। ਉਹ ਹਰ ਥਾਂ ਵਿੱਚ ਮੌਜੂਦ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਉੱਤੇ ਉਹ ਕਿਰਪਾ ਕਰਦਾ ਹੈ, ਉਹੀ ਉਸ ਦਾ ਸੇਵਕ ਬਣ ਜਾਂਦਾ ਹੈ ਅਤੇ ਉਹ ਹਰ ਵੇਲੇ ਪਰਮਾਤਮਾ ਨੂੰ ਜਪਦਾ ਰਹਿੰਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।